ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਗੁਰਦਾਸਪੁਰ ਜ਼ਿਲ੍ਹੇ ਅੰਦਰ ਸੂਬੇ ਦੀ ਪਹਿਲੀ ਬਾਇਓਫਰਟੀਲਾਈਜ਼ਰ ਟੈਸਟਿੰਗ ਲੈਬਾਰਟਰੀ ਦਾ ਉਦਘਾਟਨ ਕੀਤਾ। ਇਸ ਤਹਿਤ ਗੁਰਦਾਸਪੁਰ ਵਿਖੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਦੀ ਅਗਵਾਈ ਅਤੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਸੁਰਿੰਦਰਪਾਲ ਸਿੰਘ ਦੇ ਪ੍ਰਬੰਧਾਂ ਹੇਠ ਕਰਵਾਏ ਗਏ ਸਮਾਗਮ ਦੌਰਾਨ ਖੇਤੀਬਾੜੀ ਮੰਤਰੀ ਨੇ ਉਚੇਚੇ ਤੌਰ ਤੇ ਪਹੁੰਚ ਕੇ ਉਕਤ ਲੈਬਾਰਟਰੀ ਦੀ ਰਸਮੀ ਸ਼ੁਰੂਆਤ ਕੀਤੀ, ਜਿਸ ਦੌਰਾਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ, ਐਸਐਸਪੀ ਹਰੀਸ਼ ਦਿਆਮਾ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਏਡੀਸੀ ਸੁਭਾਸ਼ ਚੰਦਰ, ਐਸਡੀਐਮ ਗੁਰਦਾਸਪੁਰ ਡਾਕਟਰ ਕਰਮਜੀਤ ਸਿੰਘ, ਆਪ ਦੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ, ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਸਮੇਤ ਹੋਰ ਅਧਿਕਾਰੀ ਮੌਜੂਦ ਸਨ।
ਗੁਰਦਾਸਪੁਰ ਵਾਸੀਆਂ ਦੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਜਿਹੜਾ ਮਹਿਕਮਾ ਮੇਰੇ ਕੋਲੇ ਖੇਤੀਬਾੜੀ, ਉਹਦੀ ਇੱਕ ਲੈਬ ਜਿਹੜੀ ਪੰਜਾਬ ਵਿੱਚ ਪਹਿਲੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਦੀ ਅਗਵਾਈ ਵਿੱਚ ਖੇਤੀਬਾੜੀ ਵੱਲ ਬਹੁਤ ਧਿਆਨ ਕੀਤਾ ਜਾ ਰਿਹਾ ਹੈ। ਤੇ ਇਹ ਜਿਹੜੀ ਲੈਬ ਦੀ ਬਹੁਤ ਜ਼ਰੂਰਤ ਸੀ, ਜਿਹੜੀ ਬਾਇਓ ਫਰਟੀਲਾਈਜ਼ਰ ਦੀ ਕੋਈ ਪੰਜਾਬ ਵਿੱਚ ਹੈ ਨਹੀਂ ਸੀ। ਬਾਇਓ ਫਰਟੀਲਾਈਜ਼ਰ ਦਾ ਕਈ ਵਾਰ ਅਮ, ਕਿਸਾਨ ਭਰਾਵਾਂ ਨਾਲ ਵੱਡੀ ਠੱਗੀ ਹੋ ਜਾਂਦੀ, ਪਤਾ ਨਹੀਂ ਲੱਗਦਾ ਸੀ ਇਹਦੇ ਵਿੱਚ ਕੁਝ ਹੈ ਕਿ ਨਹੀਂ, ਬਾਅਦ ਵਿੱਚ ਰਿਜ਼ਲਟ ਆਉਂਦੇ ਆ। ਉਹਦੀ ਟੈਸਟਿੰਗ ਲਈ ਸਾਡੀ ਇੱਥੇ ਜਿਹੜੀ ਲੈਬ ਖੋਲੀ ਗਈ ਹੈ, ਜਿੱਥੋਂ ਪਹਿਲਾਂ ਜੇ ਕੋਈ ਅਸੀਂ ਉਹਨੂੰ ਟੈਸਟ ਕਰਦੇ ਸਾਂ ਤਾਂ ਮੇਰਾ ਖਿਆਲ ਗਾਜ਼ੀਆਬਾਦ ਜਾਂ ਪੰਜਾਬ ਤੋਂ ਹੋਰ ਕਿਸੇ ਬਾਹਰ ਰਾਜਾਂ ਵਿੱਚ ਉਹਦਾ ਟੈਸਟਿੰਗ ਹੁੰਦੀ ਸੀ, ਜਿਹੜੀ ਹੁਣ ਇੱਥੇ ਹੋ ਜਾਇਆ ਕਰੂਗੀ, ਜਿਹਦੇ ਨਾਲ ਸਾਨੂੰ ਅਹ, ਜਿਹੜੀ ਉਸ ਅਹ, ਜਿਹੜੀ ਬਾਇਓ ਫਰਟੀਲਾਈਜ਼ਰ ਦੀ ਕਿਸੇ ਵੀ ਅਹ, ਕਿਸਮ ਦੀ ਹੋ ਤਾਂ ਉਹਦੀ ਜਿਹੜੀ ਮਿਆਰ ਉਹਦਾ ਪਤਾ ਲੱਗ ਜੂ, ਉਹਦਾ ਅਹ, ਉਹਦੇ ਵਿੱਚ ਗੁਣਵੰਤਾ ਕੀ ਹੈ, ਉਹ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋ। ਕਿਸਾਨ ਅੰਦੋਲਨ ਅਹ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਮੰਗ ਹੈ ਐਮਐਸਪੀ ਦੀ।
ਉਹ ਸੈਂਟਰ ਸਰਕਾਰ ਆਏ ਵਾਰ ਜਦੋਂ ਵੀ ਕੋਈ ਬਣਦੀ, ਉਹ ਕਹਿੰਦੇ ਅਸੀਂ ਦੇਵਾਂਗੇ। ਸੋ ਮੋਦੀ ਸਾਹਿਬ ਨੇ ਵੀ ਇਹ ਜਿਵੇਂ ਕਿ ਸਵਾਮੀਨਾਥਨ ਜੀ ਦੀ ਰਿਪੋਰਟ, ਉਹਦੇ ਮੁਤਾਬਕ ਕਿਹਾ ਗਿਆ ਸੀ ਅਸੀਂ ਮੁਨਾਫੇ 'ਚ ਕਰਾਂਗੇ, ਪੰਜਾਹ ਪਰਸੈਂਟ ਵਧਾਵਾਂਗੇ, ਸੌ ਪਰਸੈਂਟ। ਉਸ ਲਈ ਵੀ ਜਿਹੜੀਆਂ ਫਸਲਾਂ ਸਾਡੀ ਉਹਦਾ ਐਮ ਐਸ ਪੀ ਹੋਣੀ ਚਾਹੀਦੀ ਹੈ। ਜਿਹੜੀ ਜ਼ਿਮੀਂਦਾਰ ਕੋਈ ਵੀ ਫਸਲ ਪੈਦਾ ਕਰਦਾ ਤਾਂ ਉਹਨੂੰ ਇਹ ਗਰੰਟੀ ਤਾਂ ਹੋ ਜੇ ਨਾ ਵੀ ਉਹ ਵਿਕ ਜਾਊਗੀ ਤੇ ਸਾਡੇ ਇੰਨੇ ਕੁ ਮੈਨੂੰ ਇੱਕ ਏਕੜ ਚੋਂ ਜਿਹੜੀ ਆਮਦਨ ਹੋਊਗੀ ਜਾਂ ਇੰਨਾ ਮੁਨਾਫਾ ਹੋਊ। ਬਜਟ ਅੱਗੇ ਨਾਲੋਂ ਬਹੁਤ, ਚੀਮਾ ਸਾਹਿਬ ਜਿਹੜੇ ਸਤਿਕਾਰਯੋਗ ਸਾਡੇ ਖਜ਼ਾਨਾ ਮੰਤਰੀ ਹੈ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਤੀਜਾ ਬਜਟ ਉਹਨਾਂ ਨੇ ਪੇਸ਼ ਕੀਤਾ, ਤੋ ਜਿਹਦੇ ਵਿੱਚ ਜਿਹੜਾ ਜਿਹਦੇ ਨਾਲ ਪੰਜਾਬ ਦਾ ਸਾਰਾ ਜੁੜਿਆ ਹੋਇਆ ਹੈ, ਖੇਤੀਬਾੜੀ ਨਾਲ ਉਹ ਮਹਿਕਮਾ ਮੇਰਾ, ਉਹਦੇ ਚ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਏ ਦਾ ਬਜਟ ਹੈ, ਜਿਹਦੇ ਨਾਲ ਕਾਫੀ ਸਾਰੀਆਂ ਅਸੀਂ ਸੁਧਾਰ ਲਿਆ ਸਕਾਂਗੇ। ਮੈਂ ਉਸ ਤੋਂ ਸੰਤੁਸ਼ਟ ਹਾਂ। ਕਿਸਾਨੀ ਮੰਗਾਂ ਵੀ ਹਨ, ਪਰ ਜਿਹੜੀ ਵੋਟ ਹੈ ਲੋਕਾਂ ਨੇ ਜਿਹੜੀ ਦੇਖ ਕੇ ਕਰਨਾ ਹੁੰਦਾ ਵੀ ਕਿਹੜੀ ਪਾਰਟੀ ਕੀ ਸਾਡੇ ਲਈ ਕੀ ਕਰ ਸਕਦੀ ਹੈ। ਸੋ ਉਹ ਜਨਤਾ ਦਾ ਆਪਣਾ ਫੈਸਲਾ, ਉਹਨਾਂ ਦੀ ਮਰਜ਼ੀ। ਇਹ ਤਾਂ ਜਨਤਾ ਨੂੰ ਚਾਹੀਦਾ ਵੀ ਜਿਹੜਾ ਅਸੀਂ ਨੁਮਾਇੰਦਾ ਚੁਣਨਾ ਉਹਦੇ ਤੇ ਕਿੱਡਾ ਕੁ ਵਿਸ਼ਵਾਸ ਹੈ ਉਹਨਾਂ ਨੂੰ। ਬਾਰ-ਬਾਰ ਗੁਰਦਾਸਪੁਰ ਦੇ ਲੋਕਾਂ ਨਾਲ ਇਹ ਹੁੰਦਾ ਰਿਹਾ, ਬਾਹਰੋਂ ਲੋਕ ਆਉਂਦੇ ਰਹੇ, ਉਹਨਾਂ ਨੂੰ ਗੁਰਦਾਸਪੁਰ ਦਾ ਸ਼ਾਇਦ ਬਹੁਤੀ ਹਮਦਰਦੀ ਨਹੀਂ ਸੀ। ਜਿਵੇਂ ਕਿ ਹੁਣ ਇਹ ਸਾਡੀ ਲੈਬ ਆ ਜਿਹਦੇ ਤੇ ਢਾਈ ਕਰੋੜ ਰੁਪਈਆ ਲੱਗਣਾ ਹੈ, ਪਚਾਸੀ ਹਜ਼ਾਰ ਦੀ ਪਚਾਸੀ ਲੱਖ ਦੀ ਕਿਸ਼ਤ ਅਸੀਂ ਪਹਿਲਾਂ ਦੇ ਦਿੱਤੀ ਹੈ। ਜਲਦੀ ਕੰਮ ਹੋ ਜਾਊਗਾ। ਜੇ ਸਰਕਾਰ ਚਲਾਉਣ ਵਾਲਿਆਂ ਦੀ ਜਾਂ ਨੁਮਾਇੰਦਿਆਂ ਦੀ ਨੀਤ ਸਾਫ਼ ਹੋਵੇ ਤਾਂ ਜ਼ਰੂਰ ਕੁਛ ਨਾ ਕੁਛ ਉਹਦਾ ਰਿਜ਼ਲਟ ਨਿਕਲਦਾ। ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਸ ਵਰਗ ਨੂੰ ਪਤਾ ਹੁੰਦਾ, ਤੋ ਜਿਨ੍ਹਾਂ ਨੇ ਸਰਕਾਰ ਨੂੰ ਚਲਾਉਣਾ ਉਹ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਦੇ ਵਿੱਚੋਂ ਬਹੁਤ ਵੱਡੀਆਂ ਗੱਲਾਂ ਨਿਕਲ ਕੇ ਮਸਲੇ ਦੇ ਹੱਲ ਨਿਕਲਦੇ ਆ। ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਹੁੰਦੀਆਂ ਜਿਹੜੀਆਂ ਸਰਕਾਰ ਪੂਰੀਆਂ ਕਰ ਸਕਦੀ ਹੈ, ਕੁਝ ਨਹੀਂ ਵੀ ਕਰ ਸਕਦੀ ਹੁੰਦੀ, ਪਰ ਜਦੋਂ ਉਹ ਨੁਮਾਇੰਦੇ ਮਿਲਦੇ ਆ ਸਰਕਾਰ ਨੂੰ ਆਪਣਾ ਪੱਖ ਦੱਸਦੇ ਆ, ਜਿਵੇਂ ਕਿ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ, ਉਹ ਇਹਨਾਂ ਭਰਾਵਾਂ ਤੋਂ ਇਸ ਵਰਗ ਤੋਂ ਪੁੱਛ ਰਹੇ ਆ ਤੇ ਉਸ ਮੁਤਾਬਕ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰ। ਕੱਲ੍ਹ ਹੀ ਵਿਧਾਨ ਸਭਾ ਵਿੱਚ ਗੱਲ ਆਈ ਸੀਗੀ, ਤੋ ਉਹ ਐਨ ਆਰ ਆਈ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹ ਸ਼ਾਇਦ ਆਏ ਵੀ ਹੈ ਉਸ ਪਰਿਵਾਰ ਨਾਲ, ਹਾਂ ਉਧਰ ਜਾਣਾ ਕੋਈ। ਤੋ ਇਹ ਜਿਹੜਾ ਮਸਲਾ ਕਿਉਂਕਿ ਸੈਂਟਰ ਗਵਰਨਮੈਂਟ ਨਾਲ ਹੁੰਦਾ ਹੈ, ਫੋਰਨ ਮਿਨਿਸਟਰੀ ਨਾਲ ਹੁੰਦਾ, ਉਹਨਾਂ ਨਾਲ ਉਹਨਾਂ ਨੇ ਰੱਖਿਆ ਸਾਰਾ ਤਾਲਮੇਲ ਕਰਕੇ ਵੀ ਕਿਉਂ ਹੋਇਆ, ਵੱਡਾ ਧੱਕਾ ਹੈ। ਜੇ ਉਧਰ ਕੋਈ ਨੌਜਵਾਨ ਗਿਆ ਤਾਂ ਉਹਨੂੰ ਜੇ ਉਹ ਤੋਂ ਭਰਤੀ ਹੋਣਾ ਚਾਹੁੰਦਾ ਸੀ ਤਾਂ ਗੱਲ ਵੱਖਰੀ ਹੈ, ਵੈਸੇ ਉਹਨੂੰ ਉਹਦੇ ਵਿੱਚ ਧੱਕੇ ਨਾਲ ਲੈ ਜਾਣਾ, ਉਹ ਉਹ ਸਾਡੇ ਲਈ ਅ, ਚਿੰਤਾਜਨਕ ਹੈ। ਅ, ਵੇਖੋ, ਜਿਹੜੀ ਅਮ, ਜਾਣ ਵਾਲੇ ਦੀ ਆਪਣੀ ਵੀ ਥੋੜੀ ਸੋਚ ਹੋਣੀ ਚਾਹੀਦੀ ਹੈ ਵੀ ਕਿਉਂ ਜਾ ਰਿਹਾ ਹੈ। ਅ, ਏਜੰਟਾਂ ਦਾ ਜੇ ਇਹੋ ਜਿਹਾ ਕੋਈ ਗੱਲ ਕੋਈ ਨਿਕਲੀ ਤਾਂ ਅ, ਸਰਕਾਰ ਉਹਦੇ ਤੇ ਸਖਤੀ ਕਰੂ।
ਪਹਿਲਾਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ, ਸਾਡੇ ਖੇਤੀਬਾੜੀ ਮੰਤਰੀ ਦਾ ਗੁਰਦਾਸਪੁਰ ਆਉਣ ਤੇ ਜੀ ਆਇਆਂ ਨੂੰ ਸਰ। ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਿ ਤੁਸੀਂ ਆਪਣੀ ਪਹਿਲੀ ਫੇਰੀ 'ਚ ਹੀ ਦੋ ਢਾਈ ਕਰੋੜ ਰੁਪਏ ਦੀ ਇੱਕ ਸੁਗਾਤ ਗੁਰਦਾਸਪੁਰ ਨੂੰ ਇਹ ਲੈਬ ਦੀ ਸ਼ਕਲ ਦੇ ਵਿੱਚ ਦੇ ਕੇ ਜਾ ਰਹੇ ਹੋ। ਸੋ ਮੈਂ ਸਮਝਦਾ ਅ, ਖੁੱਡੀਆਂ ਸਾਹਿਬ ਆਪ ਇੱਕ ਕਿਸਾਨ ਪਰਿਵਾਰ ਚੋਂ ਨੇ ਔਰ ਕਿਸਾਨਾਂ ਦੀ ਕੀ ਮੁਸ਼ਕਲ ਆ, ਖੇਤੀਬਾੜੀ 'ਚ ਕੀ ਪ੍ਰੋਬਲਮਸ ਨੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਔਰ ਇਹ ਆਪ ਰੂਟ ਤੋਂ ਲੈ ਕੇ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਰਹੇ ਨੇ। ਮੈਂ ਸਮਝਦਾ ਵੀ ਅੱਜ ਗੁਰਦਾਸਪੁਰ ਦੇ ਵਿੱਚ ਇਹਦੀ ਲੋੜ ਸੀ ਸਰ, ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਕਿਸਾਨ ਨੇ ਉਹ ਕਿਸੇ ਵਕਤ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਸੀਗੇ, ਕਿਉਂਕਿ ਕੋਈ ਸਾਧਨ ਨਹੀਂ ਸੀਗਾ। ਜਿਹੜੀ ਬਾਇਓ ਫਰਟੀਲਾਈਜ਼ਰ ਦੀ ਟੈਸਟ ਹੋਣੇ ਸੀਗੇ, ਉਹ ਨਾ ਹੋਣ ਕਰਕੇ ਬਾਹਰਲੀ ਸਟੇਟਾਂ 'ਚ ਜਾਣ ਤੇ ਬਹੁਤ ਸਮਾਂ ਲੱਗ ਜਾਂਦਾ ਸੀਗਾ ਤੇ ਕਈ ਵਾਰੀ ਉਹ ਮੁਸ਼ਕਲਾਂ ਹੁੰਦੀਆਂ ਸੀ। ਅੱਜ ਗੁਰਦਾਸਪੁਰ ਨੂੰ ਇਹ ਲੈਬੋਰੇਟਰੀ ਦੇ ਕੇ ਬਹੁਤ ਵੱਡੀ ਗੱਲ ਹੋਈ ਆ ਔਰ ਇਹ ਸਰ ਕਈ ਦੇਰ ਤੋਂ ਡਿਮਾਂਡ ਸੀ, ਕਈ ਸਰਕਾਰਾਂ ਲੰਘ ਗਈਆਂ, ਪਰ ਮੈਂ ਆਫਰੀਨ ਆ ਆਪਣੇ ਖੇਤੀਬਾੜੀ ਮੰਤਰੀ ਜੀ ਦਾ, ਜਿਨ੍ਹਾਂ ਨੇ ਪਹਿਲ ਲੈ ਕੇ ਜਿਸ ਵਕਤ ਇਹਨਾਂ ਨੇ ਟੇਕ ਓਵਰ ਕੀਤਾ, ਇਹਨਾਂ ਨੇ ਕਿਹਾ ਵੀ ਇਹਨੂੰ ਮੈਂ ਚਾਲੂ ਕਰਨਾ। ਪਚਾਸੀ ਲੱਖ ਦੀ ਗ੍ਰਾਂਟ ਵੀ ਇਹਨਾਂ ਨੇ ਦੇ ਦਿੱਤੀ, ਬਕਾਇਆ ਵੀ ਅਸ਼ੋਰ ਕੀਤਾ ਵੀ ਆਪਾਂ ਦੇਵਾਂਗੇ। ਸੋ ਇਹਦੇ ਨਾਲ ਇੱਕ ਬਹੁਤ ਵੱਡੀ ਗੱਲ ਜਿਹੜੀ ਆ ਅੱਜ ਸਾਰੇ ਸੂਬੇ ਨੂੰ ਹੋਈ ਆ ਔਰ ਉਹ ਉਹਦੇ ਜਿਹੜੀ ਬੁਨਿਆਦ ਆ ਉਹ ਗੁਰਦਾਸਪੁਰ ਦੇ ਵਿੱਚ ਰੱਖੀ ਗਈ ਆ। ਸੋ ਮੈਂ ਮੰਤਰੀ ਜੀ ਧੰਨਵਾਦ ਔਰ ਖਾਸ ਕਰ ਸਾਡੇ ਸਾਰੇ ਹੀ ਜਿਹੜੇ ਖੇਤੀਬਾੜੀ ਅ, ਮਹਿਕਮੇ ਤੋਂ ਆਫੀਸਰ ਸਾਹਿਬਾਨ ਆਏ ਨੇ, ਸਾਡੇ ਡਾਇਰੈਕਟਰ ਐਗਰੀਕਲਚਰ ਆਏ ਨੇ, ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਧੰਨਵਾਦ ਜੋ ਇਹ ਜਿਹੜਾ ਇੱਕ ਐਸਾ ਏਰੀਆ ਜਿਹੜਾ ਅੱਸੀ ਪਰਸੈਂਟ ਸਰ ਇੱਥੇ ਮਾਰਜਨਲ ਫਾਰਮਰ ਆ, ਕੋਈ ਵੱਡਾ ਕਿਸਾਨ ਨਹੀਂ। ਤੁਸੀਂ ਮਾਲਵੇ ਚ ਆਉਂਦੇ ਹੋ, ਉੱਥੇ ਵੱਡੀ ਹੋਲਡਿੰਗਸ ਨੇ, ਇੱਥੇ ਦੋ ਚਾਰ ਏਕੜ ਤੋਂ ਵੱਧ ਮਾਲਕੀਆਂ ਨਹੀਂ ਹੈਗੀਆਂ। ਸੋ ਉਹਨਾਂ ਨੂੰ ਬਚਾਉਣਾ ਉਹਦੀ ਜ਼ਿੰਮੇਵਾਰੀ ਆ ਔਰ ਮੈਂ ਧੰਨਵਾਦ ਕਰਦਾ ਭਗਵੰਤ ਮਾਨ ਜੀ ਦਾ ਔਰ ਤੁਹਾਡਾ ਕਿ ਤੁਸੀਂ ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਉਪਰਾਲੇ ਕਰ ਰਹੇ ਹੋ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਬਹੁਤ ਵੱਡਾ ਅਸਰ ਜਿਹੜਾ ਪੰਜਾਬ 'ਚ ਆਊਗਾ। ਧੰਨਵਾਦ।
ਅਹ ਸਭ ਤੋਂ ਪਹਿਲਾਂ ਮੈਂ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਅਸੀਂ ਇਹਨਾਂ ਕੋਲੇ ਇਹ ਫਰਿਆਦ ਲੈ ਕੇ ਗਏ ਕਿ ਪੰਜਾਬ ਦੇ ਵਿੱਚ ਕੋਈ ਵੀ ਬਾਇਓ ਫਰਟੀਲਾਈਜ਼ਰ ਲੈਬ ਨਹੀਂ ਹੈ ਤੇ ਬਾਇਓ ਫਰਟੀਲਾਈਜ਼ਰ ਜਿਹੜਾ ਹੈਗਾ ਨੇ, ਉਹ ਜਦੋਂ ਅਸੀਂ ਸੈਂਪਲ ਇਕੱਠੇ ਕਰਦੇ ਹਾਂ ਤੇ ਉਹਨਾਂ ਦੇ ਸੈਂਪਲ ਸਾਨੂੰ ਬਾਹਰ ਭੇਜਣੇ ਪੈਂਦੇ ਨੇ, ਸਟੇਟ ਤੋਂ ਬਾਹਰ ਭੇਜਣੇ ਪੈਂਦੇ ਨੇ, ਤੇ ਉਹਦੇ ਵਿੱਚ ਜਿਹੜਾ ਕਈ ਵਾਰ ਟੈਸਟ ਦੇ ਵਿੱਚ ਸਮਾਂ ਬਹੁਤ ਲੱਗ ਜਾਂਦਾ ਸੀ। ਕਈ ਵਾਰ ਜਿਹੜੇ ਲਿਕੁਇਡ ਬਾਇਓਫਰਟੀਲਾਈਜ਼ਰ ਨੇ, ਜਦੋਂ ਅਸੀਂ ਉਹ ਬਾਹਰ ਭੇਜਦੇ ਸੀ, ਕਈ ਵਾਰ ਉਹ ਲੀਕੇਜ ਉਹਦੇ ਵਿੱਚ ਆ ਜਾਂਦੀ ਸੀ, ਉਹ ਸਾਨੂੰ ਵਾਪਸ ਕਰ ਦਿੰਦੇ ਸੀ। ਇਹਦੇ ਵਿੱਚ ਸਾਨੂੰ ਦੁੱਗਣਾ ਜਾਂ ਤਿੱਗਣਾ ਸਮਾਂ ਵੀ ਲੱਗ ਜਾਂਦਾ ਸੀ। ਤੇ ਇਹ ਜਿਹੜੀ ਲੈਬ ਖੁੱਲਣ ਦੇ ਨਾਲ ਹੁਣ ਇਹ ਜਿਹੜਾ ਹੈਗਾ ਇਹ ਅ, ਜੋ ਅ, ਮਸਲਾ ਸਾਨੂੰ ਆਉਂਦਾ ਸੀਗਾ, ਇਹ ਸਾਡਾ ਹੱਲ ਹੋ ਗਿਆ। ਮੈਂ ਇਹਨਾਂ ਦਾ ਬਹੁਤ ਰਿਣੀ, ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਦਾ। ਤੇ ਜਦੋਂ ਮੰਤਰੀ ਸਾਹਿਬ ਦੇ ਜੋ ਵੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਹਮੇਸ਼ਾ ਖੇਤੀਬਾੜੀ ਮਹਿਕਮੇ ਨੂੰ ਉੱਚਾ ਲੈ ਕੇ ਜਾਵਾਂਗੇ ਤੇ ਕਿਸਾਨ ਵੀਰਾਂ ਨੂੰ ਅਸੀਂ ਜਿਹੜਾ ਹੈਗਾ ਉਹ ਵਧੀਆ ਤੇ ਕੁਆਲਿਟੀ ਵਾਲਾ ਫਰਟੀਲਾਈਜ਼ਰ, ਪੈਸਟੀਸਾਈਡ ਸਾਰਾ ਅਸੀਂ ਮੁਹੱਈਆ ਕਰਵਾਵਾਂਗੇ।